ਲਓ ਵੀ ਮਿੱਤਰੋ, ਅੱਜ ਦੀ ਇਹ ਵੀਡੀਓ ਉਹਨਾਂ ਭਰਾਵਾਂ ਲਈ ਜਿਨ੍ਹਾਂ ਨੇ ਘਰੇ ਸ਼ੋਅ ਕੁਆਲਟੀ ਦਾ ਘੋੜਾ ਤਿਆਰ ਕਰਨਾ। ਵਛੇਰਾ ਲਿਆ ਕੇ ਦਿੱਤਾ ਜਿਹਦਾ ਲਾਈਨ ਦੀ ਪੂਰੀ ਕਨਫਰਮੇਸ਼ਨ, ਪੂਰੇ ਟੌਪ ਦਾ ਘੋੜਾ ਬਣੂ ਤੇ ਇਹਦਾ ਖਾਨਦਾਨ ਜਿਹੜਾ ਆਪਣੇ ਪੰਜਾਬ ਦੇ ਖਾਨਦਾਨ ਨਾਲੋਂ ਇੱਕ ਵੱਖਰੀ ਲਾਈਨ। ਮੰਨ ਲਓ ਜਿਹੜੇ ਆਪਣੇ ਪੰਜਾਬ 'ਚ ਅੱਜ ਕੱਲ੍ਹ ਆਲੀਸ਼ਾਨ ਲਾਈਨ ਦੇ ਘੋੜੇ ਜ਼ਿਆਦਾ ਚੱਲ ਰਹੇ ਨੇ, ਹੈ ਨਾ, ਪਰ ਇਹਦੀ ਲਾਈਨ ਥੋੜ੍ਹੀ ਵੱਖਰੀ ਆ, ਸਾਰੀ ਡਿਟੇਲ ਦੇਵਾਂਗੇ। ਤੇ ਆ ਜੰਮਿਆ ਵੀ ਉਹਨਾਂ ਦੇ ਘਰੇ ਆ ਜਿਨ੍ਹਾਂ ਨੇ ਪੰਜਾਬ ਨੂੰ ਪੂਰੇ ਟੌਪ ਦੇ ਬਰੀਡ ਕਰਨ ਵਾਲੇ ਘੋੜੇ ਦਿੱਤੇ ਆ। ਸਾਰੀ ਡਿਟੇਲ ਦੇਵਾਂ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਉਹ ਭਰਾਵਾਂ ਲਈ ਬਹੁਤ ਖਾਸ ਹੈ ਜਿਹੜੇ ਕੋਈ ਆਪਾਂ ਕਹਿ ਦਈਏ ਘਰੇ ਪੂਰਾ ਟੌਪ ਦਾ ਘੋੜਾ ਤਿਆਰ ਕਰਨ ਬਾਰੇ ਸੋਚ ਰਹੇ ਆ ਜਾਂ ਪੂਰੀ ਸ਼ੋਅ ਕੁਆਲਟੀ ਦਾ ਘੋੜਾ ਲੈਣ ਬਾਰੇ ਸੋਚ ਰਹੇ ਆ। ਪੰਜਕਲਿਆਣ ਵਛੇਰਾ ਦੋਸਤੋ, ਮਾਰਕਿੰਗ ਪੂਰੀ ਪਰਫੈਕਟ ਆ, ਆਪਣੀ ਕਹਿ ਦਈਏ ਕੁਆਲਿਟੀ ਪੂਰੀ ਪ੍ਰੋਪਰ ਆ ਤੇ ਜਿਹੜੀਆਂ ਬਣਤਰਾਂ ਉਹ ਤਾਂ ਤੁਸੀਂ ਦੇਖ ਹੀ ਸਕਦੇ। ਬੱਚਾ ਹਜੇ ਦੋਸਤੋ ਚੌਕੜਾ ਹੀ ਆ, 5 ਕੁ ਮਹੀਨਿਆਂ ਦੇ ਆਸ-ਪਾਸ ਉਮਰ ਹੋਈ ਆ, ਪਰ ਬਾਡੀ ਹਾਈਟ ਪੂਰੀ ਮਜ਼ਬੂਤ ਆ, ਹੱਥਾਂ ਪੈਰਾਂ ਦਾ ਬਾਲ ਭੌਰਿਆਂ ਦਾ ਜਮਾਂ ਸਾਫ਼ ਆ। ਸਾਰੀ ਡਿਟੇਲ ਹੀ ਦਵਾਂਗੇ, ਬਸ ਪੂਰੀ ਵੀਡੀਓ ਦੇਖ ਲਿਓ ਤਾਂ ਕਿ ਜਿਹੜੀ ਪ੍ਰੋਪਰ ਡਿਟੇਲ ਉਹ ਤੁਹਾਨੂੰ ਮਿਲ ਜੇ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਮਿਲਦਾ ਰਹੇ ਭਾਅ ਨਾਲ। ਤੇ ਨੰਬਰ 2 ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਹੋ ਜਿਹੇ ਵਛੇਰੇ ਜਿਹੜੇ ਪਤਾ ਨਹੀਂ ਕਿੰਨੇ ਕੁ ਲੱਖਾਂ 'ਚ ਮਿਲਦੇ, ਆਪਾਂ ਤੁਹਾਨੂੰ ਜਮਾਂ ਜਾਇਜ਼ ਮੁੱਲ 'ਚ ਦੇ ਦਾਂਗੇ। ਲਾਈਨ ਦੀ ਵੀ ਗਾਰੰਟੀ ਹੋਊ ਦੋਸਤੋ, ਜਿਨ੍ਹਾਂ ਦੇ ਘਰੇ ਜੰਮਿਆ ਮਾਲਕਾਂ ਦਾ ਆਪਾਂ ਨਾਮ ਵੀ ਦੇ ਦਾਂਗੇ ਤੇ ਨੰਬਰ ਵੀ ਆਪਣੇ ਕੋਲ ਪਿਆ, ਨੰਬਰ ਵੀ ਦੇ ਦਾਂਗੇ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਸਾਰੀ ਡਿਟੇਲ ਦਿੰਦੇ। ਦੋਸਤੋ, ਜਿਵੇਂ ਮੈਂ ਉਮਰ ਦੱਸੀ 4.5 5 ਮਹੀਨਿਆਂ ਦਾ ਹੋਇਆ ਵਛੇਰਾ, ਪੰਜਕਲਿਆਣ ਵਛੇਰਾ, ਚਾਰੇ ਪੈਰ ਚਿੱਟੇ, ਮੱਥੇ ਪਟਾ, ਕੁੰਡੀ ਵਾਲਾ ਕੰਨ। ਨਾਲ ਜਿਹੜੀ ਬਿਊਟੀ ਉਹ ਦੇਖੋ, ਫੇਸ ਦੀ ਕੁਆਲਿਟੀ, ਪਹਿਲਾਂ ਤਾਂ ਬਲੇਜ ਹੀ ਦੇਖੋ, ਪੂਰਾ ਪਰਫੈਕਟ ਬਲੇਜ ਆ, ਚਾਰੇ ਪੈਰ ਬਰਾਬਰ ਚਿੱਟੇ, ਹੱਥਾਂ ਪੈਰਾਂ ਸਾਫ਼, ਕੰਨ ਵੀ ਪੂਰਾ ਚੰਗਾ ਤੇ ਰੱਸਾ ਨਵਾਂ ਪਿਆ ਕਰਕੇ ਹਜੇ ਉੱਡੂ ਉੱਡੂ ਕਰਦਾ ਬੱਚਾ, ਹਜੇ ਤਾਂ ਦੁੱਧ ਲੂਈ ਵੀ ਨਹੀਂ ਲਾਈ ਬੱਚੇ ਨੇ। ਤੇ ਦੋਸਤੋ, ਇਹਦੀ ਲਾਈਨ ਬਾਰੇ ਗੱਲ ਕਰੀ, ਉਦੈਪੁਰ ਪੈਲਸ ਲਾਈਨ ਚੋਂ ਰਾਜ ਤਿਲਕ ਦਾ ਬੱਚਾ ਸਿੱਧ ਰਾਜ ਘੋੜਾ ਜੀ, ਸਿੱਧ ਰਾਜ ਦਾ ਗਾਰੰਟੀ ਨਾਲ ਬੱਚਾ, ਸਿੱਧ ਰਾਜ ਘੋੜੇ ਦਾ ਬੱਚਾ ਜੀ। ਤੇ ਮਾਂ ਵਾਲੇ ਪਾਸੋਂ ਰਤਨਾਕਰ ਖਾਨਦਾਨ ਦੱਸਿਆ ਜੀ। ਸੋ ਦੋਨੇ ਖਾਨਦਾਨ ਬਹੁਤ ਤਕੜੇ ਆਪਣੇ ਪੰਜਾਬ ਦੇ, ਮੰਨ ਲਓ ਕਹਿ ਲਈਏ ਇੱਕ ਵੱਖਰਾ ਖਾਨਦਾਨ ਹੋਊ ਘੋੜਾ ਤਿਆਰ ਕਰਨ ਦਾ, ਚੱਲੂ ਵੀ ਤੇ ਸ਼ੋਅ ਕੁਆਲਿਟੀ ਦਾ ਵਛੇਰਾ। ਬਰੀਕੀਆਂ ਪੂਰੀਆਂ, ਨੰਬਰ ਦੇ ਤੇ ਉੱਪਰ ਜਿਹੜੇ ਵੀ ਭਰਾ ਦੇ ਪਸੰਦ ਹੋਏ ਦੋਨਾਂ ਵਿੱਚੋਂ ਜਿਹੜਾ ਨੰਬਰ ਤੇ ਮਰਜ਼ੀ ਫੋਨ ਲਾ ਲਿਓ, ਡਿਟੇਲ ਲੈ ਲਿਓ। ਮਿਲਦੇ ਆ ਨਵੀਂ ਵੀਡੀਓ।